ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਕਰਾਂਗੇ। ਜਿਹੜੇ ਇਹ ਐਮਸੀਕਿਊ ਹੈ, ਇਹ ਤੁਹਾਡੇ ਜੀਕੇ ਦੇ ਲਈ, ਕਰੰਟ ਅਫੇਅਰ ਦੇ ਲਈ ਬੇਟਾ, ਜਨਰਲ ਸਟੱਡੀ ਦਾ ਜਿਹੜਾ ਪੇਪਰ ਹੋਏਗਾ, ਪੀਸੀਐਸ ਦੇ ਲਈ, ਆਪਣੇ ਕੋਲ ਜਿਹੜੇ ਪੇਪਰ ਜਿਵੇਂ ਪੰਜਾਬ ਪੁਲਿਸ ਕਾਂਸਟੇਬਲ ਦਾ ਪੇਪਰ ਹੋਏਗਾ ਜਾਂ ਫਿਰ ਬੇਟਾ ਜਿੰਨੇ ਵੀ ਪੈਰਾਮੈਡੀਕਲ ਐਗਜ਼ਾਮ ਹੋਣਗੇ, ਉਹਨਾਂ ਦੇ ਲਈ ਇੰਪੋਰਟੈਂਟ ਰਹਿਣ ਵਾਲੇ ਨੇ, ਕਿਉਂਕਿ ਇਹ ਹੈਲਥ ਰਿਲੇਟਡ ਐਮਸੀਕਿਊ ਹੋਣਗੇ। ਅਤੇ ਇਸ ਕਰਕੇ ਪੈਰਾਮੈਡੀਕਲ ਐਗਜ਼ਾਮ, ਚਾਹੇ M P H W male ਦਾ ਐਗਜ਼ਾਮ ਹੈ, ਚਾਹੇ M P H W female ਦਾ ਐਗਜ਼ਾਮ ਹੈ, ਏ ਐਨ ਐਮ ਦਾ, GNM ਦਾ, ਜਾਂ ਆਪਣੇ ਕੋਲ ਪੈਰਾਮੈਡੀਕਲ ਦਾ ਕੋਈ ਵੀ ਐਗਜ਼ਾਮ ਹੈ, ਲੈਬ ਟੈਕਨੀਸ਼ੀਅਨ ਦਾ ਐਗਜ਼ਾਮ ਹੈ, ਉਸ ਦੇ ਵਿੱਚ ਵੀ ਇਹ ਇੰਪੋਰਟੈਂਟ ਹੋਣ ਵਾਲੇ ਨੇ। ਇਸ ਕਰਕੇ ਬੱਚੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਬੱਚੇ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ nine four six three zero seven nine six eight zero ਨਾਲ ਬੇਟਾ ਸੰਪਰਕ ਕਰ ਸਕਦੇ ਨੇਗੇ। ਬੱਚੇ, ਜੋ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦੇ ਨੇ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਫ੍ਰੀ WhatsApp group ਦਾ ਜਿਹੜਾ ਲਿੰਕ ਹੈਗਾ, ਉਹ ਤੁਹਾਨੂੰ ਮਿਲ ਜਾਏਗਾ। ਤੁਸੀਂ ਉਸ ਦੇ ਉੱਪਰ ਜਾ ਕੇ ਤੁਸੀਂ ਜੁਆਇਨ ਕਰ ਸਕਦੇ ਹੋ। ਅਤੇ ਜਿਹੜੇ ਬੱਚੇ ਬੇਟਾ ਸਾਡੇ ਕੋਲੋਂ ਫ੍ਰੀ ਕੋਚਿੰਗ ਲੈਣਾ ਚਾਹੁੰਦੇ ਨੇਗੇ ਜਾਂ ਫਿਰ ਪੇਡ ਕੋਚਿੰਗ ਲੈਣਾ ਚਾਹੁੰਦੇ ਨੇ, ਔਨਲਾਈਨ ਕੋਚਿੰਗ, ਉਹ ਸਾਡੇ ਕੋਲ nine four six three zero seven nine six eight zero 'ਤੇ ਸੰਪਰਕ ਕਰ ਸਕਦੇ ਨੇਗੇ। ਫ੍ਰੀ WhatsApp group ਹੈਗਾ ਅਤੇ ਪੇਡ ਕੋਚਿੰਗ, ਔਨਲਾਈਨ ਕੋਚਿੰਗ ਤੁਸੀਂ ਜੁਆਇਨ ਕਰ ਸਕਦੇ ਹੋਗੇ। ਅਤੇ ਬੱਚੇ, ਅੱਜ ਦਾ ਕੁਐਸਚਨ ਸਟਾਰਟ ਕਰਨ ਤੋਂ ਪਹਿਲਾਂ ਜੋ ਬੱਚੇ ਮੇਰੇ ਚੈਨਲ 'ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਦੇਣ ਅਤੇ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਲੈਣ। ਅਤੇ ਆਪਣੇ ਕੋਲ ਫਸਟ ਕੁਐਸਚਨ ਕੀ ਕਹਿ ਰਿਹਾ ਹੈਗਾ? Zika virus Zika virus that was recently seen in news ਬੇਟਾ is transmitted by which mosquito? ਬੱਚੇ, ਸਾਨੂੰ ਇੱਕ ਚੀਜ਼ ਤਾਂ ਇਹ ਪਤਾ ਲੱਗ ਗਈ ਵੀ ਜਿਹੜਾ ਜੀਕਾ ਹੈਗੀ, ਜੀਕਾ ਡਿਜੀਜ਼ ਹੈ, ਇਹ ਆਪਣੇ ਕੋਲ ਜੀਕਾ ਵਾਇਰਸ ਦੇ ਥਰੂ ਹੁੰਦੀ ਹੈਗੀ। ਇਹ ਜਿਹੜਾ ਜੀਕਾ ਵਾਇਰਸ ਹੈ, ਇਹ ਸਪਰੈਡ ਕਰਦਾ ਹੈਗਾ, ਟਰਾਂਸਮਿਟ ਹੁੰਦਾ ਹੈਗਾ ਵੈਕਟਰ ਦੇ ਥਰੂ। ਵੈਕਟਰ ਦਾ ਨਾਮ ਹੈਗਾ ਗਾ ਬੱਚੇ ਆਪਣੇ ਕੋਲ ਏਡੀਜ ਮੋਸਕਿਊਟੋ। ਏਡੀਜ ਮੋਸਕਿਊਟੋ ਜਿਹੜਾ ਵੈਕਟਰ ਦਾ ਨਾਮ ਹੈ। ਬੀ ਆਪਸ਼ਨ ਬਿਲਕੁਲ ਕਰੈਕਟ ਹੈ। ਬੱਚੇ, ਤੁਸੀਂ ਯਾਦ ਰੱਖਣਾ, ਇੱਕ ਤਾਂ ਜੀਕਾ ਵਾਇਰਸ ਏਡੀਜ ਮੋਸਕਿਊਟੋ ਦੇ ਥਰੂ ਹੁੰਦਾ ਹੈਗਾ, ਇੱਕ ਆਪਣੇ ਕੋਲ ਯੈਲੋ ਫੀਵਰ ਅਤੇ ਇੱਕ ਆਪਣੇ ਕੋਲ ਡੇਂਗੂ ਡੇਂਗੂ ਵਾਇਰਸ, ਠੀਕ ਹੈ। ਯੈਲੋ ਫੀਵਰ, ਡੇਂਗੂ ਫੀਵਰ ਅਤੇ ਆਪਣੇ ਕੋਲ ਜੀਕਾ ਵਾਇਰਸ ਬੇਟਾ ਆਪਣੇ ਕੋਲ ਏਡੀਜ ਮੋਸਕਿਊਟੋ ਦੇ ਥਰੂ ਹੁੰਦਾ ਹੈ। ਐਨੋਫਲੀਜ ਮੋਸਕਿਊਟੋ ਦੇ ਥਰੂ ਵਿੱਚ ਸਾਨੂੰ ਪਤਾ ਮਲੇਰੀਆ ਹੁੰਦਾ ਹੈਗਾ। ਕਿਊਲੈਕਸ ਮੋਸਕਿਊਟੋ ਦੇ ਥਰੂ ਬੇਟਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖੋਗੇ ਕਿ ਕਿਹੜੀ ਬਿਮਾਰੀ ਕਿਊਲੈਕਸ ਮੋਸਕਿਊਟੋ ਦੇ ਥਰੂ ਹੁੰਦੀ ਹੈ। ਬੱਚੇ, ਅਸੀਂ ਥੋੜ੍ਹੀ ਜਿਹੀ ਇਹਦੇ ਬਾਰੇ ਡਿਟੇਲ ਬੱਚੇ ਪੜ੍ਹ ਲੈਂਦੇ ਹੈਗੇ ਵੀ ਕਿਉਂਕਿ ਜੀਕਾ ਵਾਇਰਸ ਨਿਊਜ਼ ਦੇ ਵਿੱਚ ਕਿਉਂ ਸੀਗਾ। ਕਿਉਂਕਿ ਜੀਕਾ ਵਾਇਰਸ ਦੇ ਜਿਹੜੇ ਕੇਸ ਹੈਗੇ ਇੰਡੀਆ ਦੇ ਵਿੱਚ ਨਿਕਲ ਕੇ ਆਏ ਨੇ। ਸਭ ਤੋਂ ਜ਼ਿਆਦਾ ਕੇਸ ਹੈ ਜਿਹੜੇ ਇੱਕ ਸੌ ਪੱਚੀ ਕੇਸ ਬੱਚੇ ਪੂਨਾ ਡਿਸਟ੍ਰਿਕਟ ਦੇ, ਪੂਨੇ ਡਿਸਟ੍ਰਿਕਟ ਮਹਾਰਾਸ਼ਟਰਾ ਦੇ ਵਿੱਚ ਨਿਕਲ ਕੇ ਆਏ ਨੇ। ਟੋਟਲ ਪੂਨੇ ਦੇ ਵਿੱਚ ਬੇਟਾ ਜਿਹੜੇ ਹੈਗੇ ਹੈਗੇ।
ਇੱਕ ਸੌ ਚਾਲੀ ਕੇਸ ਦੇਖੇ, ਰਿਪੋਰਟ ਕੀਤੇ ਗਏ, ਰਿਕਾਰਡ ਕੀਤੇ ਗਏ ਇੱਕ ਸੌ ਚਾਲੀ ਕੇਸ, ਅਤੇ ਦਸ ਕੇਸ ਸਾਨੂੰ ਗੁਜਰਾਤ ਦੇ ਵਿੱਚ, ਕਰਨਾਟਕਾ ਦੇ ਵਿੱਚ ਦੇਖਣ ਨੂੰ ਮਿਲੇ ਅਤੇ ਗੁਜਰਾਤ ਦੇ ਵਿੱਚ ਇੱਕ ਕੇਸ ਦੇਖਣ ਨੂੰ ਮਿਲਿਆ। ਟੋਟਲ ਇੱਕ ਸੌ ਇਕਵੰਜਾ ਕੇਸ ਹੈ ਜਿਹੜੇ ਆਪਣੇ ਕੋਲ ਇੰਡੀਆ ਦੇ ਵਿੱਚ ਜੀਕਾ ਵਾਇਰਸ ਦੇ ਨਿਕਲ ਕੇ ਆਏ, ਜਿਹਦੇ ਵਿੱਚੋਂ ਇੱਕ ਸੌ ਚਾਲੀ ਕੇਸ ਮਹਾਰਾਸ਼ਟਰਾ ਦੇ ਵਿੱਚ, ਕਰਨ ਕਰਨਾਟਕਾ ਦੇ ਵਿੱਚ ਦਸ ਕੇਸ, ਗੁਜਰਾਤ ਦੇ ਵਿੱਚ ਇੱਕ ਕੇਸ। ਬੇਟਾ, ਇਹ ਫਿਗਰ ਤੁਸੀਂ ਯਾਦ ਕਰ ਲਿਆ ਕਰੋ ਕਿਉਂਕਿ ਇੰਪੋਰਟੈਂਟ ਹੁੰਦੀ ਹੈ। ਦੋ ਹਜ਼ਾਰ ਚੌਵੀ ਦੀ ਗੱਲ ਹੈ ਇਹ। ਜੀਕਾ ਵਾਇਰਸ ਏਡੀਜ਼ ਅਜਿਪਟੀ ਨਾਂ ਦੇ ਮੱਛਰ ਤੋਂ ਫੈਲਦਾ ਹੈਗਾ। ਏਡੀਜ਼ ਅਜਿਪਟੀ ਨਾਂ ਦੇ ਬ- ਮੱਛਰ ਤੋਂ ਬੇਟਾ ਟਰਾਂਸਮਿਟ ਡੇਂਗੂ ਵਾਇਰਸ ਵੀ ਹੁੰਦਾ ਹੈਗਾ ਅਤੇ ਯੈਲੋ ਫੀਵਰ ਵੀ ਹੁੰਦਾ ਹੈਗਾ, ਯਾਦ ਰੱਖਣਾ ਹੈਗਾ। ਅਤੇ ਜਿਹੜਾ ਆਪਣੇ ਕੋਲ ਜੀਕਾ ਵਾਇਰਸ ਹੈ, ਇਹ ਕਰਦਾ ਕੀ ਹੈ ਬੇਟਾ? ਜਿਹੜਾ ਨਿਊ ਬੋਰਨ ਬੇਬੀ ਹੈ, ਉਹਨਾਂ ਦੇ ਵਿੱਚ ਇਹ ਮਾਈਕਰੋਸਫੈਲੀ ਦਾ ਕਾਰਨ ਬਣਦਾ ਅਤੇ ਅਡਲਟ ਦੇ ਵਿੱਚ ਇਹ ਗਲੇ ਗਲੀਅਨ ਵੈਰੇ ਸਿੰਡਰੋਮ ਦਾ ਕਾਰਨ ਬਣਦਾ। ਇਹ ਵੀ ਚੀਜ਼ ਯਾਦ ਰੱਖਣੀ ਹੈ। ਜਿਹੜਾ ਜੀਕਾ ਵਾਇਰਸ ਸੀਗਾ, ਇਹਨੂੰ ਡਿਸਕਵਰ ਕੀਤਾ ਗਿਆ ਸੀਗਾ ਜੀਕਾ ਫੋਰੈਸਟ ਦੇ ਵਿੱਚੋਂ। ਜੀਕਾ ਫੋਰੈਸਟ ਹੈ ਕਿੱਥੇ ਨੇ ਬੱਚੇ? ਇਹ ਉਗਾਂਡਾ ਦੇ ਵਿੱਚ ਨੇਗੇ। ਇਹ ਅਫਰੀਕਾ ਦੀ ਇੱਕ ਕੰਟਰੀ ਆ ਉਗਾਂਡਾ, ਉੱਥੇ ਬੇਟਾ ਆਪਣੇ ਕੋਲ ਜੀਕਾ ਫੋਰੈਸਟ ਨੇ, ਜਿੱਥੋਂ ਇਹ ਜੀਕਾ ਵਾਇਰਸ ਡਿਸਕਵਰ ਕੀਤਾ ਗਿਆ। ਅਤੇ ਜਿਹੜਾ ਜੀਕਾ ਵਾਇਰਸ ਸੀਗਾ, ਇਹਨੂੰ ਫਸਟ ਰਿਪੋਰਟ ਕੀਤਾ ਗਿਆ ਸੀਗਾ ਹਿਊਮਨ ਕੇਸ ਦੇ, ਫਸਟ ਹਿਊਮਨ ਕੇਸ ਜਿਹੜਾ ਇਹ ਰਿਪੋਰਟ ਕੀਤਾ ਗਿਆ ਸੀ ਉੱਨੀ ਸੌ ਬਵੰਜਾ ਦੇ ਵਿੱਚ, ਜਦੋਂ ਕਿ ਜੀਕਾ ਫੋਰੈਸਟ ਦੇ ਵਿੱਚ ਵਾਇਰਸ ਨੂੰ ਡਿਸਕਵਰ ਕੀਤਾ ਗਿਆ ਸੀ ਉੱਨੀ ਸੌ ਸੰਤਾਲੀ ਦੇ ਵਿੱਚ, ਜਦੋਂ ਇੰਡੀਆ ਆਜ਼ਾਦ ਹੋਇਆ ਸੀਗਾ। ਅਤੇ ਮੇਜਰ ਜੀਕਾ ਵਾਇਰਸ ਆਊਟਬ੍ਰੇਕ ਸੀ ਜਿਹੜੀ, ਉਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਬ੍ਰਾਜ਼ੀਲ ਦੇ ਵਿੱਚ ਹੋਈ ਸੀ, ਯਾਦ ਰੱਖਣਾ ਹੈਗਾ। ਜੀਕਾ ਵਾਇਰਸ ਦੀ ਮੇਜਰ ਜੀਕਾ ਵਾਇਰਸ ਆਊਟਬ੍ਰੇਕ ਹੈ ਜਿਹੜੀ, ਉਹ ਬ੍ਰਾਜ਼ੀਲ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਸੀ, ਜਦੋਂ ਕਿ ਆਪਣੇ ਕੋਲ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਮੈਂ ਦੱਸ ਚੁੱਕਿਆ ਗਾ, ਇੰਡੀਆ ਦੇ ਵਿੱਚ ਆਪਣੇ ਕੋਲ ਜੀਕਾ ਵਾਇਰਸ ਹੈ ਜਿਹੜਾ, ਇੰਡੀਆ ਦੇ ਵਿੱਚ ਜੀਕਾ ਵਾਇਰਸ ਹੈ ਜਿਹੜਾ, ਉਹ ਆਪਣੇ ਕੋਲ ਦੇ ਕੇਸ ਹੈ ਜਿਹੜੇ ਇੱਕ ਸੌ ਇਕਵੰਜਾ ਨਿਕਲ ਕੇ ਆਏ। ਸਭ ਤੋਂ ਜ਼ਿਆਦਾ ਮਹਾਰਾਸ਼ਟਰਾ ਦੇ ਵਿੱਚ ਇੱਕ ਸੌ ਚਾਲੀ ਕੇਸ, ਕਰਨਾਟਕਾ ਦੇ ਵਿੱਚ ਦਸ ਕੇਸ, ਇੱਕ ਕੇਸ ਗੁਜਰਾਤ ਦੇ ਵਿੱਚੋਂ ਦੇਖ ਨਿਕਲ ਕੇ ਆਇਆ ਸੀਗਾ। ਅਤੇ ਸਭ ਤੋਂ ਜ਼ਿਆਦਾ ਕੇਸ ਜਿਹੜੇ ਮਹਾਰਾਸ਼ਟਰਾ ਦੇ ਵਿੱਚ ਰਿਪੋਰਟ ਕੀਤੇ ਗਏ, ਇੱਕ ਸੌ ਪੱਚੀ ਕੇਸ ਪੁਨੇ ਡਿਸਟ੍ਰਿਕਟ ਦੇ ਵਿੱਚ ਬੇਟਾ ਕੀਤੇ ਗਏ। ਇਹ ਵੀ ਚੀਜ਼ ਤੁਸੀਂ ਯਾਦ ਰੱਖਿਓ। ਅਤੇ ਆਪਾਂ ਫਿਰ ਨੈਕਸਟ ਕੁਐਸਚਨ ਦੇਖਦੇ ਹਾਂ ਬੱਚੇ, ਕੀ ਕਹਿ ਰਿਹਾ ਹੈਗਾ। Leprosy leprosy that was recently seen in news is caused by which bacteria? ਬੱਚੇ, ਸਾਨੂੰ ਇੱਕ ਚੀਜ਼ ਤਾਂ ਪਤਾ ਲੱਗ ਗਈ ਵੀ ਜਿਹੜੀ ਲਪਰੋਸੀ ਹੈ, ਉਹ ਬੈਕਟੀਰੀਅਲ ਡਿਜੀਜ਼ ਹੈ, ਜੀਵਾਣੂ ਤੋਂ ਹੋਣ ਵਾਲੀ ਬਿਮਾਰੀ ਹੈ, ਠੀਕ ਹੈ। ਜਿਹੜੀ ਲਪਰੋਸੀ ਹੈਗੀ, ਇਹਨੂੰ ਅਸੀਂ ਹੈਂਸਨ ਡਿਜੀਜ਼ ਦੇ ਨਾਮ ਨਾਲ ਵੀ ਜਾਣਦੇ ਹਾਂ, H A N S E N। ਬੇਟਾ, ਹੈਂਸਨ ਡਿਜੀਜ਼ ਦੇ ਨਾਮ ਨਾਲ ਵੀ ਜਾਣਦੇ, ਯਾਦ ਰੱਖਣਾ ਹੈਗਾ। ਅਤੇ ਲਪਰੋਸੀ ਹੈ ਜਿਹੜੀ, ਇਹ ਸਪਰੈਡ ਹੁੰਦੀ ਆ ਮਾਈਕੋਬੈਕਟੀਰੀਅਮ ਲੈਪਰੇ ਦੇ ਥਰੂ ਬੇਟਾ, ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਦੇ ਥਰੂ ਟੀਬੀ ਸਪਰੈਡ ਹੁੰਦੀ ਹੈ, ਯਾਦ ਰੱਖਣਾ ਹੈਗਾ। ਅਤੇ ਜਿਹੜੀ ਆਪਣੇ ਕੋਲ ਇਹ ਜਿਹੜਾ ਲਪਰੋਸੀ ਦਾ ਕਾਰਨ ਕਿਹੜਾ ਬੈਕਟੀਰੀਆ? ਮਾਈਕੋਬੈਕਟੀਰੀਅਮ ਲੈਪਰੇ। ਇੱਥੇ ਬੱਚੇ ਆਪਣੇ ਕੋਲ ਤਿੰਨ ਹੋਰ ਬੈਕਟੀਰੀਆ ਦੇ ਨਾਮ ਦਿੱਤੇ ਹੋਏ ਨੇ, ਆਪਾਂ ਇਕੱਲੇ ਇਕੱਲੇ ਨੂੰ ਦੇਖ ਲੈਂਦੇ ਹਾਂ। ਸਟ੍ਰੈਪਟੋਕੋਕਸ ਨਮੂਨੀਏ, ਇਹ ਨਮੂਨੀਆ ਦਾ ਕਾਰਨ ਬਣਦਾ ਹੈ। ਸੈਲਮੋਨੇਲਾ ਟਾਈਫੀ ਟਾਈਫਾਇਡ ਦਾ ਕਾਰਨ ਬਣਦਾ ਬੇਟਾ। ਇਕੋਲਾਈ ਬੈਕਟੀਰੀਆ ਜਿਹੜਾ ਹੈਗਾ ਗਾ, ਇਹ ਆਪਣੇ ਕੋਲ ਜਿਹੜਾ ਹੈਗਾ ਗਾ ਗੰਦੇ ਪਾਣੀ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਹੈਗਾ। ਇਸ ਕਰਕੇ ਅਸੀਂ ਇਕੋਲਾਈ ਬੈਕਟੀਰੀਆ ਨੂੰ ਜਿਹੜਾ ਹੈਗਾ ਗਾ ਡਿਟਰਮੀਨੇਸ਼ਨ ਦੇ ਤੌਰ 'ਤੇ ਵਰਤਦੇ ਹਾਂ ਵੀ ਜੇਕਰ ਗੰਦੇ ਪਾਣੀ ਦੇ ਵਿੱਚ ਇਕੋਲਾਈ ਬੈਕਟੀਰੀਆ, ਅਸੀਂ ਕਹਿੰਦੇ ਹਾਂ ਕਿ ਉਹ ਪਾਣੀ ਕੰਟਾਮੀਨੇਟਡ ਹੈਗਾ। ਠੀਕ ਹੈ, ਇਹ ਚੀਜ਼ ਨੂੰ ਯਾਦ ਰੱਖਿਓ ਅਤੇ ਬੱਚੇ ਇੰਪੋਰਟੈਂਟ ਹੈ। ਅਸੀਂ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਦੇਖ ਲੈਂਦੇ ਹਾਂ। ਜਿਹੜਾ ਵਰਲਡ ਲਪਰੋਸੀ ਡੇ ਬੇਟਾ ਤੀਹ ਜਨਵਰੀ ਨੂੰ ਮਨਾਇਆ ਜਾਂਦਾ ਹੈ, ਬਹੁਤ ਇੰਪੋਰਟੈਂਟ। ਅਸੀਂ ਤੀਹ ਜਨਵਰੀ ਨੂੰ ਵਰਲਡ ਲਪਰੋਸੀ ਡੇ ਕਿਉਂ ਮਨਾਉਂਦੇ ਹਾਂ? ਕਿਉਂਕਿ ਲੋਕਾਂ ਦੇ ਵਿੱਚ ਅਸੀਂ ਅਵੇਅਰਨੈਸ ਕਰ ਸਕੀਏ ਲਪਰੋਸੀ ਬਾਰੇ ਅਤੇ ਜਿਹੜੀਆਂ ਮਾਈ ਮਿਸਕਨਸੈਪਸ਼ਨ ਹੈਗੀਆਂ ਗੀਆਂ ਉਹਨਾਂ ਨੂੰ ਲਪਰੋਸੀ ਬਾਰੇ ਉਹਨਾਂ ਨੂੰ ਖਤਮ ਕਰ ਸਕੀਏ, ਰਿਮੂਵ ਕਰ ਸਕੀਏ। ਤਾਂ ਕਰਕੇ ਅਸੀਂ ਤੀਹ ਜਨਵਰੀ ਨੂੰ ਵਰਲਡ ਲਪਰੋਸੀ ਡੇ ਮਨਾਉਂਦੇ ਹੈਗੇ। ਲਪਰੋਸੀ ਨੂੰ ਬੱਚੇ ਅਸੀਂ ਹੁਣੀ ਮੈਂ ਦੱਸ ਚੁੱਕਿਆ ਸੀ, ਹੈਂਸਨ ਡਿਜੀਜ਼ ਦੇ ਨਾਮ ਨਾਲ ਵੀ ਜਾਣਦੇ ਹਾਂ। ਇਹ ਇੱਕ ਕਰੋਨਿਕ ਡਿਜੀਜ਼ ਹੈ, ਕਰੋਨਿਕ ਇਨਫੈਕਸ਼ਨ ਹੈ। ਕਰੋਨਿਕ ਹੁੰਦੀ ਹੈ ਬੇਟਾ ਜਿਹੜੀ ਬਹੁਤ ਲੰਬੇ ਸਮੇਂ ਤੋਂ ਚੱਲ ਰਹੀ ਹੈ ਬਿਮਾਰੀ, ਉਹਨੂੰ ਕਰੋਨਿਕ ਬੋਲਿਆ ਜਾਂਦਾ ਹੈ। ਇੱਕ ਹੁੰਦੀ ਹੈ ਅਕਿਊਟ। ਅਕਿਊਟ ਥੋੜ੍ਹੇ ਸਮੇਂ ਤੋਂ ਜਿਹੜੀਆਂ ਬਿਮਾਰੀਆਂ ਹੁੰਦੀਆਂ, ਉਹਨੂੰ ਅਕਿਊਟ ਬੋਲਿਆ ਜਾਂਦਾ ਹੈ। ਅਸੀਂ ਮਾਈਕੋਬੈਕਟੀਰੀਅਮ ਲੈਪਰੇ ਬੈਕਟੀਰੀਆ ਦਾ ਦੁਆਰਾ ਫੈਲਦੀ ਹੈ ਇਹ ਬੇਟਾ। ਜਿਹੜੀ ਇਹ ਲਪਰੋਸੀ ਹੈ, ਇਹ ਸਕਿਨ ਨੂੰ ਅਤੇ ਨਰਵਜ਼ ਨੂੰ ਅਫੈਕਟ ਕਰਦੀ ਹੈ। If ਅਨਟਰੀਟਡ, ਜੇਕਰ ਇਹਨੂੰ ਠੀਕ ਨਾ ਕੀਤਾ ਜਾਵੇ, ਇਹਦੇ ਨਾਲ ਬੇਟਾ ਪਰਮਾਨੈਂਟ ਡਿਸੇਬਿਲਟੀ ਹੋ ਸਕਦੀ ਹੈਗੀ, ਸੋਸ਼ਲ ਸਟਿਗਮਾ ਹੋ ਸਕਦਾ ਹੈ। ਲਪਰੋਸੀ ਹੈ ਜਿਹੜੀ, ਇਹ tropical disease neglect affecting one twenty countries ਨੂੰ ਬੇਟਾ ਇਹ ਅਫੈਕਟ ਕਰਦੀ ਹੈਗੀ ਅਤੇ ਐਨੂਅਲੀ ਬੇਟਾ ਜਿਹੜੇ ਹੈਗੇ ਗੇ ਦੋ ਲੱਖ ਕੇਸ ਹੈ ਜਿਹੜੇ ਉਹ ਨਿਕਲ ਕੇ ਸਾਹਮਣੇ ਆਉਂਦੇ ਨੇ ਲਪਰੋਸੀ ਕਾਰਨ। It spread through prolonged close contact with untreated case ਦੇ ਨਾਲ ਬੇਟਾ, ਜੇਕਰ ਅਨਟਰੀਟਡ ਕੇਸ ਦੇ ਨਾਲ ਅਸੀਂ ਕੰਟੈਕਟ ਦੇ ਵਿੱਚ ਆ ਜਾਂਦੇ ਹਾਂ ਤਾਂ ਤਾਂ ਇਹ ਸਪਰੈਡ ਕਰਦੀ ਹੈਗੀ, ਨੋਟ ਥਰੂ ਕਲੋਜ਼ ਕੰਟੈਕਟ। ਅਸੀਂ ਇਸ ਕਰਕੇ ਕਹਿ ਸਕਦੇ ਹਾਂ ਵੀ ਜਿਹੜੀ ਲਪਰੋਸੀ ਹੈ ਮਾਈਕੋਬੈਕਟੀਰੀਅਮ ਲੈਪਰੇ ਦੇ ਥਰੂ ਹੁੰਦੀ ਹੈ, ਇਹ ਕੰਟੇਜੀਅਸ ਡਿਜੀਜ਼ ਵੀ ਹੈ, ਹੈ ਨਾ, ਕਿਉਂਕਿ ਇਹ ਸਪਰੈਡ ਕਰਦੀ ਹੈਗੀ one person to another person by contact। ਬੇਟਾ ਇਸ ਕਰਕੇ ਹਰੇਕ ਪੁਆਇੰਟ ਨੂੰ ਤੁਸੀਂ ਨੋਟ ਕਰਦੇ ਜਾਣਾ ਹੈਗਾ। ਲਪਰੋਸੀ ਡੇ ਕਦੋਂ ਮਨਾਇਆ ਜਾਂਦਾ ਹੈਗਾ, ਹਰੇਕ ਪੁਆਇੰਟ ਇੰਨਾ ਜ਼ਿਆਦਾ ਇੰਪੋਰਟੈਂਟ ਹੈ। ਜੋ M P H W male ਦਾ ਪੇਪਰ ਹੋਏਗਾ ਜਾਂ M P H W female ਦਾ ਪੇਪਰ ਹੋਏਗਾ, ਉਹਨਾਂ ਵਿੱਚ ਇਸ ਤਰੀਕੇ ਦੇ ਕੁਐਸਚਨ ਹੈ ਜਿਹੜੇ ਬਣ ਜਾਂਦੇ ਨੇ, ਇੱਕ ਸਿੰਗਲ ਲਾਈਨ ਕੁਐਸਚਨ ਬਣ ਜਾਂਦੇ ਨੇ। ਇਸ ਕਰਕੇ ਬੇਟਾ ਤੁਸੀਂ ਪੰਜਾਬੀ ਦੇ ਵਿੱਚ ਪੇਪਰ ਹੁੰਦਾ ਹੈਗਾ M P H W male ਦਾ ਅਤੇ ਫੀਮੇਲ ਦਾ, ਅਤੇ ਹਰੇਕ ਪੁਆਇੰਟ ਨੂੰ ਬਹੁਤ ਚੰਗੀ ਤਰ੍ਹਾਂ ਤੁਸੀਂ ਨੋਟ ਕਰਦੇ ਜਾਇਆ ਕਰੋ। ਪੰਜਾਬੀ ਦੇ ਵਿੱਚ ਕਾਪੀ ਪੈਨ ਲੈ ਕੇ ਬੈਠਿਆ ਕਰੋ, ਲਿਖਦੇ ਜਾਇਆ ਕਰੋ। ਹਰੇਕ ਪੁਆਇੰਟ ਹੈ ਜਿਹੜਾ ਇੰਪੋਰਟੈਂਟ ਹੁੰਦਾ ਹੈਗਾ।
ਤੇ ਨੈਕਸਟ ਕੁਐਸਚਨ ਬੇਟਾ ਅਸੀਂ ਗੱਲ ਕਰਦੇ ਹਾਂ ਪਾਰਕਿੰਸਨ ਡਿਜੀਜ਼ ਦੇ ਬਾਰੇ। What type of disorder is Parkinson disease that was recently seen in news? ਬੇਟਾ, ਜਿਹੜੀ ਪਾਰਕਿੰਸਨ ਡਿਜੀਜ਼ ਹੈ, ਇਹ ਨਿਊਰੋ ਡੀਜਨਰੇਟਿਵ ਡਿਸਆਰਡਰ ਹੈਗਾ। ਨਿਊਰੋ ਡੀਜਨਰੇਟਿਵ ਡਿਸਆਰਡਰ ਹੈ ਕਿਉਂਕਿ ਇਹਦੇ ਵਿੱਚ ਦਿਮਾਗ ਦੇ ਜਿਹੜੇ ਸੈੱਲ ਹੈਗੇ ਜਾਂ ਨਰਵਸ ਟਿਸ਼ੂ ਹੈ, ਉਹ ਡੈਮੇਜ ਹੁੰਦਾ ਹੈਗਾ, ਡੀਜਨਰੇਟ ਹੁੰਦਾ ਹੈਗਾ ਬੇਟਾ। ਇਸ ਕਰਕੇ ਇਹਨੂੰ ਨਿਊਰੋ ਡੀਜਨਰੇਟਿਵ ਡਿਸਆਰਡਰ ਕਹਿੰਦੇ ਆ ਪਾਰਕਿੰਸਨ ਡਿਜੀਜ਼ ਨੂੰ। ਇੱਥੇ ਸਾਡਾ ਜਿਹੜਾ ਆਨਸਰ ਹੈ, ਉਹ ਏ ਆ ਜਾਏਗਾ, ਬਿਲਕੁਲ ਕਰੈਕਟ ਹੈ। ਅਸੀਂ ਥੋੜ੍ਹੀ ਜਿਹੀ ਪਾਰਕਿੰਸਨ ਡਿਜੀਜ਼ ਬਾਰੇ ਡਿਟੇਲ ਦੇ ਵਿੱਚ ਪੜ੍ਹ ਲੈਂਦੇ ਹਾਂ ਬੱਚੇ। ਇੱਕ study study identified twenty four two four hydroxy cholesterol। ਬੇਟਾ, ਟੂ ਫੋਰ ਹਾਈਡਰੋਕਸੀ ਕੋਲੈਸਟਰੋਲ ਇੱਕ ਕੋਲੈਸਟਰੋਲ ਮੈਟਾਬੋਲਾਈਟ ਹੈ। ਇਹ ਪਾਰਕਿੰਸਨ ਡਿਜੀਜ਼ ਪ੍ਰੋ ਪ੍ਰੋਗਰੈਸ਼ਨ ਦੇ ਵਿੱਚ ਕੰਮ ਕਰਦਾ, ਫੈਕਟਰ ਦਾ ਕੰਮ ਹੈ ਇਹ ਕਾ ਕਰਦਾ ਹੈਗਾ। ਪਾਰਕਿੰਸਨ ਡਿਜੀਜ਼ ਜਿਹੜੀ ਹੈਗੀ ਹੈਗੀ ਨਿਊਰੋ ਡਿਸ ਡੀਜਨਰੇਟਿਵ ਡਿਸਆਰਡਰ ਹੈ। ਇਹ ਅਫੈਕਟ ਕਰਦੇ ਆ ਮੂਵਮੈਂਟ ਦੇ ਵਿੱਚ, ਜਿਹੜੇ ਇਹਦੇ ਵਿੱਚ ਕਮਜ਼ੋਰ ਹੋ ਜਾਂਦੇ ਨੇ ਨਰਵ ਸੈੱਲ ਅਤੇ ਡੈਮੇਜ ਵੀ ਹੋ ਸਕਦੇ ਨੇ ਨਰਵ ਸੈੱਲ, ਜਿਹਦੇ ਨਾਲ ਜਿਹੜੇ ਕੰਡੀਸ਼ਨ 'ਚ ਕੀ ਹੋਣਗੀਆਂ, ਟਰੀਮਰ ਸਟਿਫਨੈਸ ਹੋਏਗੀ, ਬੈਲੈਂਸ ਇਸ਼ੂਜ ਹੋਣਗੇ ਅਤੇ ਇਹ ਆਪਣੇ ਕੋਲ ਪੇਸ਼ੈਂਟ ਨੂੰ ਬੇਟਾ ਸਟਰਗਲ ਕਰਨੀ ਪਊਗੀ ਵਾਕਿੰਗ ਦੇ ਵਿੱਚ, ਟੋਕਿੰਗ ਦੇ ਵਿੱਚ ਅਤੇ ਡੇਲੀ ਟਾਸਕ ਦੇ ਵਿੱਚ ਬੇਟਾ, ਕੰਮ ਕਰਨ ਦੇ ਵਿੱਚ। ਅਤੇ disease mainly affect the substantia nigra brain region। ਬੇਟਾ, ਬ੍ਰੇਨ ਦਾ ਇੱਕ ਰੀਜਨ ਹੈਗਾ, ਪਾਰਟ ਹੈਗਾ ਸਬਸਟੈਂਸ਼ੀਆ ਨਾਈਗਰਾ, ਉਸ ਬ੍ਰੇਨ ਦੇ ਪਾਰਟ ਨੂੰ ਬੇਟਾ ਜਿਹੜੀ ਇਹ ਬਿਮਾਰੀ ਹੈ ਪਾਰਕਿੰਸਨ ਦੀ ਪਾਰਕਿੰਸਨ ਡਿਜੀਜ਼ ਅਫੈਕਟ ਕਰਦੀ ਹੈ। ਅਤੇ ਜਿਹੜਾ ਇਹ ਸਬਸਟੈਂਸ਼ੀਆ ਨਾਈਗਰਾ ਜਿਹੜਾ ਰੀਜਨ ਹੈ ਬੇਟਾ, ਇਹ ਡੋਪਾਮਿਨ ਨਾਂ ਦਾ ਕੈਮੀਕਲ ਪ੍ਰੋਡਿਊਸ ਕਰਦਾ ਹੈਗਾ। ਹੁਣ ਤੁਹਾਨੂੰ ਪੇਪਰ ਦੇ ਵਿੱਚ ਬੱਚੇ ਕੁਐਸਚਨ ਇਹ ਵੀ ਪੁੱਛਿਆ ਜਾ ਸਕਦਾ, ਜਿਹੜਾ ਡੋਪਾਮਿਨ ਹੈ, ਜਿਹੜਾ ਸਬਸਟਾਂਸ ਡੋਪਾਮਿਨ ਕੈਮੀਕਲ, ਉਹ ਕਿੱਥੇ ਪ੍ਰੋਡਿਊਸ ਹੁੰਦਾ ਹੈਗਾ? ਤੁਸੀਂ ਕਹੋਗੇ ਜਿਹੜਾ ਬ੍ਰੇਨ ਦਾ ਪਾਰਟ ਹੈਗਾ ਸਬਸਟੈਂਸ਼ੀਆ ਨਾਈਗਰਾ, ਉਹ ਡੋਪਾਮਿਨ ਨਾਂ ਦਾ ਜਿਹੜਾ ਕੈਮੀਕਲ ਹੈ ਉਹ ਰਿਲੀਜ਼ ਕਰਦਾ ਬੇਟਾ ਡੋਪਾਮਿਨ। ਇਹਨੂੰ ਨਿਊਰੋ ਟਰਾਂਸਮਿਟਰ ਵੀ ਬੇਟਾ ਬੋਲਿਆ ਜਾਂਦਾ ਹੈਗਾ, ਨਿਊਰੋ ਟਰਾਂਸਮਿਟਰ ਡੋਪਾਮਿਨ ਨੂੰ। ਜਿਹੜਾ ਇਹ ਨਿਊਰੋ ਟਰਾਂਸਮਿਟਰ ਡੋਪਾਮਿਨ ਪ੍ਰੋਡਿਊਸ ਕਰਦਾ ਸਬਸਟੈਂਸ਼ੀਆ ਨਾਈਗਰਾ, ਜਦੋਂ ਜਿਹੜਾ ਪਾਰਕਿੰਸਨ ਡਿਜੀਜ਼ ਦੇ ਵਿੱਚ ਇਹੀ ਪਾਰਟ ਜਿਹੜਾ ਅਫੈਕਟ ਹੋ ਜਾਊਗਾ, ਤਾਂ ਬੇਟਾ ਡੋਪਾਮਾਈਨ ਦੀ ਜਿਹੜੀ ਰਿਲੀਜ਼ ਰਿਲੀਜ਼ ਹੈਗਾ ਉਹ ਘੱਟ ਜਾਏਗਾ, ਜਿਹਦੇ ਨਾਲ ਬੇਟਾ ਆਪਣੇ ਕੋਲ ਪਾਰਕਿੰਸਨ ਡਿਜੀਜ਼, ਜਿਹਦੇ ਵਿੱਚ ਸਾਨੂੰ ਟਰੀਮਰਜ ਦੇਖਣ ਨੂੰ ਮਿਲਣਗੀਆਂ, ਸਟਿਫਨੈਸ ਦੇਖਣ ਨੂੰ ਮਿਲੂਗੀ। ਬੱਚੇ, ਇਹ ਚੀਜ਼ਾਂ ਨੂੰ ਤੁਸੀਂ ਨੋਟ ਕਰਦੇ ਜਾਇਆ ਕਰੋ, ਇੰਪੋਰਟੈਂਟ ਹੈ। ਹੁਣ ਬੱਚੇ, ਆਖਰ ਦੇ ਉੱਪਰ ਮੈਂ ਇਹੀ ਕਹਿ ਰਿਹਾ ਹੈਗਾ, ਜਿਹੜੇ ਬੱਚਿਆਂ ਨੇ ਮੇਰੇ ਚੈਨਲ ਨੂੰ ਨਹੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਦੇਣ ਅਤੇ ਨਾਲ ਹੀ ਬੇਟਾ ਆਪਣੇ ਕੋਲ ਚੈਨਲ ਨੂੰ ਜੁਆਇਨ ਜ਼ਰੂਰ ਕਰ ਲੈਣ। ਜੁਆਇਨ ਕਰਨ ਨਾਲ ਬੈਨੀਫਿਟ ਕੀ ਹੋਏਗਾ? ਜਿਹੜੀਆਂ ਵੀਡੀਓਜ਼ ਹਾਈਡ ਹੋਈਆਂ ਹੋਈਆਂ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ। ਅਤੇ ਜੋ ਬੱਚੇ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇਗੇ, ਉਹ nine four six three zero seven nine six eight zero 'ਤੇ ਸੰਪਰਕ ਕਰ ਸਕਦੇ ਨੇਗੇ। ਅਤੇ ਜੋ ਸਾਡੇ ਵਟਸ ਫ੍ਰੀ WhatsApp group ਦੇ ਵਿੱਚ ਐਡ ਹੋਣਾ ਚਾਹੁੰਦੇ ਨੇਗੇ, ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਫ੍ਰੀ WhatsApp group ਦਾ ਲਿੰਕ ਮਿਲ ਜੇਗਾ। ਤੁਸੀਂ ਉਸ ਲਿੰਕ ਦੇ ਉੱਪਰ ਜਾਣਾ ਹੈਗਾ ਅਤੇ ਤੁਸੀਂ ਚੈਨਲ ਨੂੰ ਜੁਆਇਨ, ਆਪਣੇ WhatsApp group ਨੂੰ ਜੁਆਇਨ ਕਰ ਲੈਣਾ ਹੈਗਾ। Thank you so much for watching my channel Education Hub, Bombay Institute Mansa ਤੇ ਪਟਿਆਲਾ।